ਭਿੰਦਾ।
ਸਾਰਾ ਇਹ ਜਿਹੜਾ ਐਕਸੀਡੈਂਟ ਹੈ, ਕੌਣ ਲੱਗਦੇ ਤੁਹਾਡੇ?
ਹਾਂਜੀ, ਚਾਚੀ ਲੱਗਦੇ।
ਤੇ ਜਿਹਦੇ ਦੋ ਜਣੇ ਡੈਥ ਹੋਈ ਹੈ, ਭਾਈ ਥੱਲੇ ਕਰਿਓ।
ਹਾਂਜੀ ਹਾਂਜੀ।
ਕੀ ਨਾਮ ਨਾਮ ਇਹਨਾਂ ਦੇ? ਮਾਵਾਂ ਧੀਆਂ ਸੀ ਦੋਨੇ?
ਹਾਂਜੀ, ਸਰਬਜੀਤ ਕੌਰ ਤੇ ਨਵਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਧੀਰ ਪਿੰਡ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ? ਯਾਦ ਨਾ ਆਇਆ?
ਹਾਂਜੀ, ਐਕਟਿਵਾ 'ਤੇ ਜਾ ਰਹੇ।
ਅੱਛਾ ਜੀ।
ਹਾਂਜੀ, ਪੰਜ ਪੀਰ ਲਾਗੇ ਟਰੱਕ ਵਾਲੇ ਨੇ ਮਾਰਿਆ ਕਹਿੰਦੇ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਆਪਾਂ ਸਾਨੂੰ ਫੋਨ ਆਇਆ ਜੀ। ਹਾਂਜੀ, ਕੰਮ ਤੇ ਲੱਗੇ ਹਾਂ, ਸਾਨੂੰ ਫੋਨ ਆਇਆ ਬਸ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਲੜਕੀ ਦੀ ਉਮਰ ਕਿੰਨੀ ਸੀ ਤੇ ਭਾਈ ਥੋੜ੍ਹਾ ਥੱਲੇ ਕਰਿਓ।
ਹਾਂਜੀ।
ਲੜਕੀ ਛੋਟੀ ਸੀ?
ਉਮਰ
ਮੈਰਿਡ ਸੀ ਕਿ ਅਨਮੈਰਿਡ?
ਨਹੀਂ ਨਹੀਂ, ਅਨਮੈਰਿਡ।
ਬਾਜ਼ਾਰ ਆ ਰਹੇ ਸੀ ਕਿ ਉੱਦਾਂ ਹੀ ਗਏ?
ਹਾਂਜੀ, ਨਹੀਂ, ਆਪਣੇ ਨਾਨਕੇ ਜਾ ਰਹੇ।
ਅੱਛਾ, ਨਾਨਕੇ ਜਾ ਰਹੇ ਸੀ।
ਹਾਂਜੀ।
ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਹਾਂਜੀ, ਪਰਿਵਾਰ ਪਰਿਵਾਰ 'ਚ ਇੱਕ ਬੇਟਾ ਜੇ ਅਤੇ ਦੋਨੋਂ ਆਪਣੇ ਬੇਟੀ ਅਤੇ ਮਾਂ।
ਹਾਂਜੀ।
ਪਰਿਵਾਰ ਇਹੋ ਜਿਹਾ ਜੀ, ਮਾਵਾਂ ਧੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ, ਤਿੰਨ ਜੀ ਹੈ ਬਸ।
ਐਕਟਿਵਾ ਤੇ ਸੀ ਹੈਗੇ? ਘਰ ਦਾ ਘਰ ਵਾਲਾ?
ਹਾਂਜੀ, ਘਰ ਵਾਲਾ ਬਾਹਰ ਜੇ।
ਉਹ ਵੀ ਆਉਣ ਹੀ ਵਾਲਾ ਆ ਜਾਂਦਾ।
ਅੱਛਾ, ਘਰ ਵਾਲਾ ਬਾਹਰ ਹੈ।
ਹਾਂਜੀ।
ਨਾਮ ਦੋਨਾਂ ਦੇ ਦੁਬਾਰਾ ਦੱਸ ਦਿਓ ਤੁਸੀਂ, ਨਾਮ, ਮਾਂ ਦਾ ਨਾਮ ਤੇ ਧੀ ਦਾ ਨਾਮ।
ਨਵਲਜੀਤ ਕੌਰ, ਸ ਸਰਬਜੀਤ ਕੌਰ।
ਨਵਲ।
ਕੇਸ ਆਇਆ, ਕਿੱਥੋਂ ਦਾ, ਕੀ ਹੈ?
ਇਹ ਸਾਡੇ ਕੋਲ ਧੀਰ ਪਿੰਡ ਤੋਂ, ਧੀਰ ਪਿੰਡ ਦੇ ਨੇ। ਇੱਕ ਆਇਆ ਸ਼ਰਨਜੀਤ ਕੌਰ, ਪਚਵੰਜਾ ਸਾਲ ਉਮਰ ਹੈ ਉਹਨਾਂ ਦੀ। ਇੱਕ ਨਵਲਪ੍ਰੀਤ ਕੌਰ ਹੈ, ਪੈ ਦੋਨੋਂ ਮਾਵਾਂ ਧੀਆਂ ਨੇ, ਉਹਨਾਂ ਦੇ ਡੈੱਡ ਬੋਡੀਜ਼ ਆਈਆਂ ਨੇ ਸਿਵਲ ਹਸਪੀਟਲ ਦੇ ਵਿੱਚ।
ਮੈਡਮ, ਡੈਡ ਹੀ ਸੀ ਕਿ ਡੈਡ ਹੋਏ ਇਹਨਾਂ ਦੇ?
ਡੈੱਡ ਹੀ ਸੀ।
ਐਕਸੀਡੈਂਟ ਹੋਇਆ ਕਿੱਥੇ ਕੁ?
ਐਕਸੀਡੈਂਟ ਹੋਇਆ ਹੈ।
ਕਿੰਨੇ ਕੁ ਵਜੇ ਨਹੀਂ ਪਤਾ?
ਇਹ ਸਵਾ ਕੁ ਬਾਰਾਂ ਵਜੇ ਆਇਆ।